ਰਾਮਪੁਰਾ ਦੇ ਵਿੱਚ ਤੁਹਾਡੇ ਲਈ ਇੱਕ ਹੋਰ ਮਕਾਨ ਲੈ ਕੇ ਆਇਆ। ਲੋਕੇਸ਼ਨ ਹੈ ਜੀ ਇਹਦੀ ਸਹਿਬਜ਼ਾਦਾ ਜੁਝਾਰ ਸਿੰਘ ਨਗਰ, ਗਲੀ ਨੰਬਰ 4। ਤੇ ਮਕਾਨ ਦੀ ਜਿਹੜੀ ਮੂਹਰੋਂ ਫਰੰਟ ਹੈ, ਚੌੜਾਈ ਹੈ, ਉਹ ਹੈਗੀ ਹੈ 20 ਫੁੱਟ ਤੇ ਲੰਬਾਈ ਹੈਗੀ ਹੈ 45 ਫੁੱਟ। ਪਹਿਲਾ ਜਿਹੜਾ ਪੋਰਸ਼ਨ ਹੈ ਮੂਹਰਲੇ ਪਾਸੇ ਤੋਂ, ਉਹ ਨੀਵਾਂ ਹੈ, ਉਹਦੇ 'ਚ ਵਾਸ਼ਰੂਮ ਵਗੈਰਾ ਬਣੇ ਹੋਏ ਆ ਤੇ ਅਗਲੇ ਪਾਸੇ ਤੋਂ ਉਹਨਾਂ ਨੇ 2.5 ਫੁੱਟ ਉੱਚਾ ਰੱਖਿਆ ਹੋਇਆ ਹੈਗਾ। ਮਕਾਨ ਹੈ ਜੀ ਪੁਰਾਣਾ, ਨਵਾਂ ਮਕਾਨ ਨਹੀਂ ਹੈਗਾ। ਧਿਆਨ ਨਾਲ ਵੀਡੀਓ ਤੁਸੀਂ ਪੂਰੀ ਦੇਖ ਲਓ। ਇਹ ਕਿਚਨ ਹੈ ਜੀ ਤੇ ਨਾਲ ਗੈਲਰੀ, ਮੀਡੀਅਮ ਸਾਈਜ਼ ਦੀ ਗੈਲਰੀ ਹੈ ਤੇ ਸਾਈਡ ਤੇ ਇਹਨਾਂ ਨੇ ਇੱਕ, ਇਹ ਮੰਨ ਕੇ ਚੱਲੋ ਤੁਸੀਂ ਇਹਨੂੰ ਡਰਾਇੰਗ ਰੂਮ ਮੰਨ ਲਓ ਤੁਸੀਂ, ਚਾਹੇ ਤੁਸੀਂ ਇਹਨੂੰ ਬੈੱਡਰੂਮ ਮੰਨ ਲਓ, ਤੇ ਬਾਈਆਂ ਨੇ ਤਾਂ ਇਹਦੇ 'ਚ ਬੈੱਡ ਲਾਇਆ ਹੋਇਆ। ਸਟੋਰ ਨਹੀਂ ਹੈਗਾ। ਤੁਸੀਂ ਇਸ ਜਿਹੜੀ ਲੋਕੇਸ਼ਨ ਨੂੰ ਸਟੋਰ ਦੇ ਤੌਰ ਤੇ ਵੀ ਵਰਤ ਸਕਦੇ ਹੋ, ਕਿਉਂਕਿ ਅਗਲੇ ਪਾਸੇ ਤੋਂ ਜਿਹੜਾ ਹੈਗਾ ਥੋੜ੍ਹਾ ਜਿਹਾ ਇਹਨਾਂ ਨੇ, ਬਾਈਆਂ ਨੇ ਥਾਂ ਥੱਲੇ ਰੋਕਤਾ, ਤਾਂ ਉੱਪਰਲੇ ਪਾਸੇ ਥੋੜ੍ਹਾ ਜਿਹਾ ਥਾਂ ਘਟ ਗਿਆ। ਤੇ ਇਹ ਪਹਿਲਾ ਬੈੱਡਰੂਮ ਹੈ ਜੀ। ਤੇ ਸਮਾਨ ਹੈ ਜਿਹੜਾ ਬਾਈਆਂ ਨੇ ਉਹ ਮਤਲਬ ਜਿਹੜਾ ਬੈੱਡਰੂਮ ਹੈ ਇਹਨਾਂ ਦੇ, ਉਹਨਾਂ ਦੇ ਵਿੱਚ ਹੀ ਥੋੜ੍ਹਾ ਬਹੁਤਾ ਰੱਖਿਆ ਹੋਇਆ ਹੈਗਾ। ਇਸ ਨੂੰ ਤਾਂ ਇਹਨਾਂ ਨੇ ਲਗਭਗ ਜਿਹੜਾ ਹੈਗਾ ਸਟੋਰ ਹੀ ਬਣਾਇਆ ਹੋਇਆ ਹੈਗਾ। ਤੇ ਅਗਲੇ ਪਾਸੇ ਦਿਖਾਉਣੇ ਆ ਤੁਹਾਨੂੰ। ਇਹ ਪੂਰੀ ਗੈਲਰੀ ਤੇ ਤੁਸੀਂ ਨਿਗਾਹ ਮਾਰ ਲਓ, ਇੱਕ ਵਾਰੀ ਗੈਲਰੀ ਤੇ ਨਿਗਾਹ ਮਾਰ ਲਓ। ਮਕਾਨ ਠੀਕ ਠਾਕ ਹੈ, ਇਹਨੂੰ ਆਪਾਂ ਬਾਹਲਾ ਚੰਗਾ ਵੀ ਨਹੀਂ ਕਹਿ ਸਕਦੇ ਤੇ ਇਹਨੂੰ ਆਪਾਂ ਮਾੜਾ ਵੀ ਨਹੀਂ ਕਹਿ ਸਕਦੇ। ਲਓ ਜੀ, ਇਹ ਹੈਗਾ ਜੀ ਦੂਜਾ ਬੈੱਡਰੂਮ, ਇਹ ਦੂਸਰਾ ਬੈੱਡਰੂਮ ਹੈ। ਤੇ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਬਾਈ ਜੀ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ। ਸਾਡੇ ਤੀਕਰ ਕੋਈ ਲੋੜ ਹੋਵੇ, ਸਾਡੇ ਨਾਲ ਕੋਈ ਗੱਲ ਕਰਨੀ ਹੋਵੇ ਤਾਂ ਸਾਨੂੰ ਤੁਸੀਂ ਜਦੋਂ ਮਰਜ਼ੀ ਸਾਡੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਕੋਈ ਸਲਾਹ ਲੈਣੀ ਹੈ ਸਾਡੇ ਤੋਂ, ਤੁਸੀਂ ਸਲਾਹ ਲੈ ਸਕਦੇ ਹੋ। ਤੇ ਇਹ ਆ ਗਈ ਜੀ ਪੌੜੀ, ਨਾਲ ਇਹ ਵਾਸ਼ਰੂਮ ਹੈ ਤੇ ਵਾਸ਼ਰੂਮ ਥੱਲੇ ਹੀ ਬਣੇ ਹੋਏ ਆ, ਮਕਾਨ ਇਹਨਾਂ ਦਾ ਉੱਚਾ ਹੈ। ਤੇ ਇਹ ਪੌੜੀ ਚੜ੍ਹਦੀ ਆ। ਤੇ ਮੈਂ ਬਾਈ ਨੂੰ ਕਿਹਾ ਸੀ, ਮੈਂ ਪੌੜੀ ਡਿੱਗਦੀ ਤਾਂ ਨਹੀਂ? ਕਹਿੰਦਾ ਨਹੀਂ ਯਾਰ, ਡਿੱਗ ਕਿਵੇਂ ਜਾਊ, ਕਹਿੰਦਾ ਸਮਾਨ ਹੀ ਬੜਾ ਵਧੀਆ ਮਸਾਲਾ ਵਗੈਰਾ ਪਾਇਆ ਹੋਇਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਚਲੋ ਹੁਣ ਆਪਾਂ ਉੱਪਰ ਚੱਲਦੇ ਹਾਂ। ਉੱਪਰ ਜਾ ਕੇ ਤੁਹਾਨੂੰ ਜਿਹੜਾ ਹੈਗਾ ਮਕਾਨ ਦੇ ਆਲੇ ਦੁਆਲੇ ਦਾ ਵਿਊ ਦਿਖਾਉਣੇ ਆ ਆਪਾਂ। ਵਿਊ ਬਹੁਤ ਨਜ਼ਾਰੇਦਾਰ ਹੈ। ਆ ਜਾਓ, ਉੱਪਰ ਚੱਲਦੇ ਹਾਂ। ਲਓ ਜੀ, ਉੱਪਰ ਆ ਗਏ। ਉੱਪਰ ਬਾਈ ਨੇ ਮਿੱਟੀ ਮੁੱਟੀ ਪਾ ਕੇ, ਕਹਿੰਦੇ ਅਸੀਂ ਜਿਹੜੀ ਹੈਗੀ ਆ ਟਾਇਲ ਲਾ ਕੇ ਉਹਦੇ ਉੱਪਰ ਫਿਰ ਮਿੱਟੀ ਪਾਤੀ ਸੀ, ਕਿਉਂਕਿ ਮੀਂਹ ਦਾ ਟਾਈਮ ਹੈ, ਜਿਹੜੀ ਹੈਗੀ ਤੁਹਾਨੂੰ ਚਿੱਕੜ ਜਿਹਾ ਲੱਗ ਰਿਹਾ। ਆਹ ਦੇਖੋ ਜੀ ਵਿਊ, ਫਿਰ ਉੱਪਰਲਾ ਵਿਊ ਨਜ਼ਾਰੇਦਾਰ ਹੈ।